ਯੈਲੋ ਲੀਫ ਇਮੀਗ੍ਰੇਸ਼ਨ ਦਾ ਵੀਜ਼ਾ ਲੈਂਡ, ਸਰਦਾਰ ਵੀਜ਼ਾ ਤੇ ਵੱਖ-ਵੱਖ ਨਾਵਾਂ ਤੇ ਇਹ ਕੰਪਨੀਆਂ ਖੋਲ੍ਹ ਕੇ ਮੋਹਾਲੀ ਤੇ ਚੰਡੀਗੜ੍ਹ ਦੇ ਵਿੱਚ ਰੀਤ ਕੌੜਾ ਤੇ ਉਹਨਾਂ ਦੇ ਹਸਬੈਂਡ ਕੁਲਬੀਰ ਕੌੜਾ ਨੇ ਕਰੋੜਾਂ ਰੁਪਏ ਦੀ ਠੱਗੀ ਜਿਹੜੀ ਆਮ ਲੋਕਾਂ ਦੇ ਨਾਲ ਮਾਰੀ ਹੈ। ਅਸੀਂ ਪਿਛਲੇ ਦਿਨੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦਾ ਪ੍ਰੋਗਰਾਮ ਜਿਹੜਾ 28 ਜੂਨ ਦਾ ਰੱਖਿਆ ਸੀ, ਤਾਂ ਸਾਨੂੰ SSP Mohali city, SP Mohali city, ਉਹਨਾਂ ਨੇ ਸਾਨੂੰ ਬੁਲਾ ਕੇ ਵਿਸ਼ਵਾਸ ਦਿਵਾਇਆ ਸੀ ਕਿ 6 ਜੁਲਾਈ ਤੱਕ ਅਸੀਂ ਇਸ ਮਸਲੇ ਦਾ ਜਿਹੜਾ ਹੱਲ ਕਰਾਂਗੇ ਜਾਂ ਕੁਲਵੀਰ ਕੌੜੇ ਨੂੰ ਫੜਾਂਗੇ ਜਾਂ ਅਰੈਸਟ ਪਾਵਾਂਗੇ ਉਹਨਾਂ ਦੀ, ਕਿਉਂਕਿ 39 ਦੇ ਕਰੀਬ ਪਰਚੇ ਜਿਹੜੇ ਮਟੌਰ ਥਾਣੇ ਦੇ ਵਿੱਚ ਨੇ ਮੋਹਾਲੀ, ਔਰ 82 ਸੈਕਟਰ ਦੇ ਥਾਣੇ ਦੇ ਵਿੱਚ 24 ਪਰਚੇ ਨੇ। ਤੇ ਵੱਖ-ਵੱਖ ਸਟੇਟਾਂ ਤੋਂ, ਜਿੱਦਾਂ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਕਈ ਲੋਕ ਇੱਦਾਂ ਦੇ ਵੀ ਨੇ ਕਿ ਜਿਨ੍ਹਾਂ ਨੇ ਸਾਡੇ ਨਾਲ ਅਜੇ ਰਾਬਤਾ ਵੀ ਨਹੀਂ ਕੀਤਾ, ਉਹਨਾਂ ਨੇ ਆਪਣੇ ਲੈਵਲ ਤੇ ਪ੍ਰੈਸ ਜਿਹੜੇ FIR ਨੇ ਕਰਵਾਈਆਂ ਹੋਈਆਂ ਨੇ। ਤੇ ਅਸੀਂ ਬੇਨਤੀ ਕਰਦੇ ਹਾਂ, ਅੱਜ ਫਿਰ 6 ਜੁਲਾਈ ਨੂੰ ਅਸੀਂ SSP ਸਾਹਿਬ ਦੇ ਆਫਿਸ ਗਏ ਸੀ। ਉੱਥੇ ਸਾਨੂੰ SSP ਸਾਹਿਬ ਮਿਲੇ ਨਹੀਂ, ਨਾ ਹਰਬੀਰ ਸਿੰਘ ਜਿਹੜੇ SP, ਜਿਨ੍ਹਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ, ਉਹ ਵੀ ਨਹੀਂ ਮਿਲੇ, ਉਹ ਵੀ ਛੁੱਟੀ ਤੇ ਸਨ। ਤੇ ਸਾਨੂੰ ਉਹਨਾਂ ਦੇ ਰੀਡਰ ਨੇ ਦੱਸਿਆ ਕਿ ਜਿਹੜੀ ਸਿੱਟ ਬਣਾ ਦਿੱਤੀ ਗਈ ਆ ਪੰਜ ਮੈਂਬਰੀ, ਜਿਹਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਪਰਚੇ ਜਿਹੜੇ ਦਰਜ ਹੋਏ ਸੀ, ਉਹਦੀ ਇਨਵੈਸਟੀਗੇਸ਼ਨ ਕਰਨ ਵਾਸਤੇ ਟੀਮਾਂ ਬਣਾਈਆਂ ਗਈਆਂ ਨੇ ਅਤੇ ਸੋਮਵਾਰ ਤੱਕ ਦਾ ਉਹਨਾਂ ਨੇ ਸਮਾਂ ਲਿਆ ਕਿ ਸੋਮਵਾਰ 8 ਜੁਲਾਈ ਤੱਕ ਅਸੀਂ ਇਸ ਮਸਲੇ ਦਾ ਹੱਲ ਕਰਵਾ ਦੇਵਾਂਗੇ, ਨਹੀਂ ਤਾਂ ਫਿਰ ਉਸ ਤੋਂ ਬਾਅਦ ਤੁਸੀਂ ਆਪਣੀ ਕਾਰਵਾਈ ਕਰ ਲਓ। ਅਸੀਂ ਉਹਨਾਂ ਨੂੰ ਇਹ ਕਹਿ ਕੇ ਆਏ ਹਾਂ ਕਿ 8 ਜੁਲਾਈ ਤੱਕ ਜਾਂ ਤਾਂ ਕੋਈ ਮਸਲੇ ਦਾ ਹੱਲ ਹੋ ਜਾਵੇ, ਨਹੀਂ ਤਾਂ ਫਿਰ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਕੋਠੀ ਦਾ ਜਿਹੜਾ ਘਿਰਾਓ ਆ, ਉਹ ਸੋਮਵਾਰ 2 ਵਜੇ ਕਿਸਾਨ ਭਵਨ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਅਸੀਂ ਐਲਾਨ ਕਰਾਂਗੇ ਤੇ ਵੱਡੇ ਪੱਧਰ ਤੇ ਅਸੀਂ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਘਿਰਾਓ ਕਰਾਂਗੇ, ਕਿਉਂਕਿ ਤਕਰੀਬਨ 350 ਦੇ ਕਰੀਬ ਜਿਹੜੇ ਪੀੜਤ ਨੇ, ਉਹ ਅੱਜ ਸਾਡੇ ਨਾਲ ਇੱਥੇ ਵੀ ਮੌਜੂਦ ਨੇ ਅਤੇ ਸਾਰੇ ਗੁਹਾਰ ਲਗਾ ਰਹੇ ਨੇ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। 600 ਦੇ ਕਰੋੜ ਜਿਹੜਾ ਟੋਟਲ ਰੁਪਈਆ ਰੀਤ ਕੌੜਾ ਤੇ ਉਹਨਾਂ ਦੇ ਹਸਬੈਂਡ ਨੇ ਵੱਖ-ਵੱਖ ਕੰਪਨੀਆਂ ਖੋਲ੍ਹ ਕੇ ਸਾਡੇ ਆਮ ਲੋਕਾਂ ਤੋਂ, ਪੇਂਡੂ ਲੋਕਾਂ ਤੋਂ ਖਾਸ ਕਰਕੇ ਠੱਗਿਆ ਆ। ਔਰ ਅਸੀਂ ਉਮੀਦ ਕਰਦੇ ਹਾਂ ਕਿ ਪੰਜਾਬ ਸਰਕਾਰ ਜਿਹੜਾ ਇਹਨਾਂ ਲੋਕਾਂ ਨੂੰ ਇਨਸਾਫ ਦਿਵਾਉਣ ਵਾਸਤੇ 8 ਜੁਲਾਈ ਤੱਕ ਜਿਹੜਾ ਸਾਨੂੰ ਕੋਈ ਨਾ ਕੋਈ ਇਨਸਾਫ ਦਿਵਾਉਣਗੇ। ਅਗਰ ਇਹ ਇਨਸਾਫ ਸਾਨੂੰ ਨਹੀਂ ਮਿਲਦਾ ਸਾਰੇ ਪੀੜਤ ਲੋਕਾਂ ਨੂੰ, ਤਾਂ ਅਸੀਂ ਅਗਲਾ ਪ੍ਰੋਗਰਾਮ ਆ ਜਿਹੜਾ 2 ਵਜੇ 8 ਜੁਲਾਈ ਨੂੰ ਕਿਸਾਨ ਭਵਨ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਐਲਾਨ ਕਰਾਂਗੇ। ਥਾਣਿਆਂ ਦੇ ਵਿੱਚ ਵੀ ਸਾਡੇ ਪੀੜਤ ਲੋਕ ਨੇ, ਜਿਹੜੀਆਂ ਸਾਡੀਆਂ ਭੈਣਾਂ ਨੇ, ਸਾਡੇ ਨਾਲ ਅੱਜ ਵੀ ਮੌਜੂਦ ਨੇ, ਆਈਆਂ ਹੋਈਆਂ ਨੇ। ਅਸੀਂ ਵੱਖ-ਵੱਖ ਥਾਣਿਆਂ ਦੇ ਵਿੱਚ ਬਹੁਤ ਸਮੇਂ ਤੋਂ ਧੱਕੇ ਖਾ ਰਹੇ ਹਾਂ ਤੇ ਪੁਲਿਸ ਵੱਲੋਂ ਹਰ ਵਾਰ ਸਾਨੂੰ ਇਹੀ ਕਿਹਾ ਜਾਂਦਾ ਕਿ ਅਸੀਂ ਕੰਮ ਕਰ ਰਹੇ ਹਾਂ, ਪਰ ਅੱਜ ਤੱਕ ਜਿਹੜੀ ਵੀ ਅਰੈਸਟ ਪਈ ਆ, ਦੋ ਲੜਕੀਆਂ ਦੀ ਅਰੈਸਟ ਪਈ ਆ ਜਿਹੜੇ ਉਹਨਾਂ ਨੇ ਕੰਮ ਕਰਨ ਵਾਸਤੇ ਆਪਣੇ ਦਫ਼ਤਰਾਂ ਵਿੱਚ ਰੱਖੇ ਹੋਏ ਸਨ, ਔਰ ਇੱਕ ਲੜਕੇ ਦੀ ਅਰੈਸਟ ਹੁਣ ਤੱਕ ਪਈ ਆ। ਬਾਕੀ ਜਿਉਂ ਦੀ ਤਿਉਂ ਹੀ 60-70 ਜਣੇ ਸਟਾਫ ਦੇ ਸੀਗੇ ਉਹਨਾਂ ਦੇ ਮੈਂਬਰ, ਔਰ ਜਿਹੜੇ ਮਾਲਕ ਸੀਗੇ ਉਹ ਉੱਦਾਂ ਹੀ ਸ਼ਰੇਆਮ ਇੱਥੇ ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ ਘੁੰਮ ਰਹੇ ਨੇ। ਔਰ ਪੁਲਿਸ ਵੱਲੋਂ ਮੈਨੂੰ ਤਾਂ ਇੱਦਾਂ ਲੱਗਦਾ ਕਿ ਪੁਲਿਸ ਵੱਲੋਂ ਵਾਰ-ਵਾਰ ਜਦੋਂ ਵੀ ਅਸੀਂ ਕੋਈ ਇਨਫੋਰਮੇਸ਼ਨ ਦਿੰਦੇ ਹਾਂ ਤੇ ਉਹ ਰੀਤ ਕੌੜਾ ਤੇ ਉਹਨਾਂ ਦੇ ਜਿਹੜੇ ਸਾਥੀ ਨੇ ਉਹਨਾਂ ਨੂੰ ਇਨਫੋਰਮੇਸ਼ਨ ਜਾਂਦੀ ਆ ਤੇ ਉਹ ਉੱਥੋਂ ਫਰਾਰ ਹੋ ਜਾਂਦੇ ਨੇ ਜਿੱਥੇ ਵੀ ਸਾਡੀ ਟੀਮ ਜਾਂਦੀ ਆ। ਅਸੀਂ ਬਹੁਤ ਵਾਰ ਕੋਸ਼ਿਸ਼ ਵੀ ਕੀਤੀ ਕਿ ਅਸੀਂ ਆਪਣੇ ਤੌਰ ਤੇ ਉਹਨਾਂ ਨੂੰ ਲੱਭ ਕੇ ਜਿਹੜਾ ਪੁਲਿਸ ਦੇ ਹਵਾਲੇ ਕਰੀਏ, ਪਰ ਉਹਦੇ ਵਾਸਤੇ ਵੀ ਜਿੱਥੇ ਸਾਨੂੰ ਇਨਫੋਰਮੇਸ਼ਨ ਮਿਲਦੀ ਕਿ ਉਹ ਬੰਦੇ, ਜਿੱਦਾਂ 34 ਸੈਕਟਰ ਦੇ ਵਿੱਚ ਉਹਨਾਂ ਦਾ ਭਤੀਜਾ ਨਿਸ਼ਾਨ ਸਿੰਘ ਦੇਖਿਆ ਗਿਆ ਸੀ, ਜਦੋਂ ਅਸੀਂ ਉੱਥੇ ਪਹੁੰਚਣ ਦੀ ਕੋਸ਼ਿਸ਼ ਕੀਤੀ ਤਾਂ ਉਹ ਉੱਥੋਂ ਫਰਾਰ ਹੋ ਚੁੱਕਾ ਸੀ। ਕਿਉਂਕਿ ਜਦੋਂ ਅਸੀਂ ਪੁਲਿਸ ਨੂੰ ਕੋਈ ਗੱਲਬਾਤ ਦੱਸਦੇ ਹਾਂ ਤਾਂ ਉਹਦਾ ਨਤੀਜਾ ਜਿਹੜਾ ਉਲਟ ਨਿਕਲਦਾ ਆ। ਇਹਨਾਂ ਨੇ ਐਡ ਦਿੱਤੀ ਸੀ ਕਿ ਸਸਤੇ ਭਾਵਾਂ ਦੇ ਵਿੱਚ ਜਿਹੜਾ ਅਸੀਂ ਕੈਨੇਡਾ ਦਾ ਵਰਕ ਪਰਮਿਟ ਤੇ ਪੀਆਰ ਦਵਾਵਾਂਗੇ। ਜਦੋਂ ਲੋਕਾਂ ਨੇ ਜਿਹੜੇ ਟੀਵੀ ਸਕਰੀਨ ਤੇ ਨੰਬਰ ਚੱਲਦੇ ਸਨ ਉਹਨਾਂ ਉੱਪਰ ਕੰਟੈਕਟ ਕੀਤਾ ਤਾਂ ਇਹਨਾਂ ਦੇ ਆਫਿਸ ਦੇ ਵਿੱਚੋਂ ਇਹ ਗੱਲ ਕਹੀ ਜਾਂਦੀ ਸੀ ਹਰ ਇੱਕ ਨੂੰ ਕਿ ਤੁਸੀਂ ਆਫਿਸ ਆ ਜਾਓ, ਆਪਾਂ ਬੈਠ ਕੇ ਗੱਲ ਕਰਦੇ ਹਾਂ। ਜਦ ਵੀ ਸਾਡੇ ਜਿੰਨੇ ਵੀ ਪੀੜਤ ਨੇ ਇਹਨਾਂ ਦੇ ਵੱਖ-ਵੱਖ ਦਫ਼ਤਰਾਂ ਦੇ ਵਿੱਚ ਗਏ ਤਾਂ ਉੱਥੇ ਇਹੀ ਗੱਲ ਇਹਨਾਂ ਨੂੰ ਕਹੀ ਗਈ ਕਿ ਘੱਟ ਖਰਚੇ ਦੇ ਵਿੱਚ ਤੁਹਾਡਾ ਜਿਹੜਾ ਕੈਨੇਡਾ ਦੀ ਪੀਆਰ ਜਾਂ ਵਰਕ ਪਰਮਿਟ ਲਵਾ ਕੇ ਦੇਵਾਂਗੇ। ਕਿਸੇ ਨਾਲ 6 ਲੱਖ ਦੇ ਵਿੱਚ ਗੱਲ ਹੋਈ, ਕਿਸੇ ਨਾਲ 10 ਤੋਂ 12 ਲੱਖ, ਕਿਸੇ ਦੇ ਨਾਲ 15 ਲੱਖ ਤੱਕ ਗੱਲ ਹੋਈ ਹੈ ਜੀ। ਉਹ ਸਾਰੇ ਪੈਸੇ ਜਿਹੜੇ ਇਹਨਾਂ ਨੇ ਆਪਣੇ ਅਕਾਊਂਟ ਦੇ ਵਿੱਚ, ਜਿੱਦਾਂ ਜੇ ਯੈਲੋ ਲੀਫ 82 ਸੈਕਟਰ ਦੇ ਵਿੱਚ ਸੀ, ਉਹਦੇ ਅਕਾਊਂਟ ਦੇ ਵਿੱਚ ਪੈਸੇ ਪਵਾ ਕੇ ਸਲਿੱਪਾਂ ਦਿੱਤੀਆਂ ਗਈਆਂ ਸਨ। ਜਿੱਦਾਂ ਵੀਜ਼ਾ ਲੈਂਡ ਦਾ ਸੀਗਾ ਆਫਿਸ, ਉਹਦੇ ਵੀ ਇਹਨਾਂ ਅਕਾਊਂਟਾਂ ਦੇ ਵਿੱਚ ਪੈਸੇ ਪਵਾਏ ਨੇ। ਕੋਈ ਇੱਦਾਂ ਨਹੀਂ ਕਿ ਅੱਧੇ ਕੁ ਬੰਦਿਆਂ ਤੋਂ ਕੈਸ਼ ਵੀ ਲਿਆ ਹੋਇਆ, ਬਾਹਲੇ ਪੈਸੇ ਇਹਨਾਂ ਨੇ ਆਪਣੇ ਅਕਾਊਂਟਾਂ ਦੇ ਵਿੱਚ ਪਵਾਏ ਸੀਗੇ।